ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਆਪਾਂ ਅਗਲਾ ਇਸ਼ੂ ਡਿਸਕਸ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ T V eighty-four ਨੂੰ ਕੇਬਲਸ ਦੇ ਉੱਪਰ ਦੇਖਣਾ ਹੈ ਤਾਂ ਤੁਸੀਂ ਇਹਨਾਂ ਤਿੰਨ ਕੇਬਲ ਦੇ ਉੱਪਰ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਸਪੈਕਟਰਮ ਕੇਬਲ, ਬੈਲ ਪੰਜ ਕੈਨੇਡਾ ਕੇਬਲ ਤੇ ਤੁਸੀਂ ਦੇਖ ਸਕਦੇ ਹੋ, ਆਰ ਸੀ ਐਨ ਕੇਬਲ ਤੇ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੇ ਤੁਸੀਂ ਗਲੋਬਲੀ ਤੌਰ ਤੇ T V eighty-four ਨੂੰ ਦੇਖਣਾ ਤੇ ਤੁਸੀਂ T V eighty-four ਨੂੰ ਦੇਖ ਸਕਦੇ ਹੋ ਗਲੋਬਲ C P N ਦੀ ਐਪ ਰਾਹੀਂ ਤੇ T V eighty-four ਦੀ ਐਪ ਰਾਹੀਂ। ਹੋਰ ਜਿਹੜੇ ਅਦਾਰੇ ਹੈਗੇ ਨੇ ਜਿੱਥੇ ਤੁਸੀਂ T V eighty-four ਨੂੰ ਦੇਖ ਸਕਦੇ ਹੋ, ਜਿਸ ਤਰ੍ਹਾਂ ਕਿ ਰੋਕੂ, ਜਾਦੂ ਬਾਕਸ, ਸ਼ਾਵਾ, ਫੇਸਬੁੱਕ ਤੇ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅਗਲੇ ਮੁੱਦੇ ਬਾਰੇ?
ਅ, ਦੇਖੋ, ਜਦੋਂ ਅਸੀਂ ਇੱਕ ਪਾਸੇ ਹੁਣੇ ਹੀ ਅ, ਗੱਲ ਕਰਕੇ ਹਟੇ ਹਾਂ ਕਿ ਵੀ ਕਿਸ ਕਿਸਮ ਦੀ ਇਨਟੋਲਰੈਂਸ ਦਾ ਮਾਹੌਲ ਜਿਹੜਾ ਕਿ ਸੱਤਰ ਸਾਲ ਪਹਿਲਾਂ ਹੀ ਨਹਿਰੂ ਦੇ ਜ਼ਮਾਨੇ ਤੋਂ ਹੀ ਬਣਨਾ ਸ਼ੁਰੂ ਹੋ ਗਿਆ ਸੀ, ਅੱਜ ਜਿਨ੍ਹਾਂ ਦੇ ਹੱਥ ਪਾਵਰ ਹੈ ਉਹਨਾਂ ਨੇ ਕਿਵੇਂ ਯੂਨੀਵਰਸਿਟੀਆਂ ਦੇ ਉੱਤੇ ਹੱਲਾ ਬੋਲਿਆ ਹੋਇਆ ਹੈ।
ਜੀ
ਅਸੀਂ ਵੇਰਵੇ ਨਾਲ ਜੇ ਐਨ you, Hyderabad university ਜਾਂ ਦਿੱਲੀ ਕਾਲਜਸ ਦੇ ਵਿੱਚ ਕੀ ਹੋਇਆ ਜਾਂ ਕੀ ਹੋ ਰਿਹਾ, ਜ਼ਿਕਰ ਕਰਦੇ ਰਹਿੰਦੇ। ਹੁਣ ਤੱਕ ਪ੍ਰਾਈਵੇਟਲੀ ਜਦੋਂ ਇਹਨਾਂ ਦੇ ਹਿੰਦੂਤਵੀ ਐਲੀਮੈਂਟ ਬੈਠਦੇ ਸੀ ਤੇ ਉਹ ਬੜਾ ਫਖਰ ਲੈਂਦੇ ਸੀ ਕਿ ਜੀ ਅਸੀਂ ਅ, ਮੁਸਲਮਾਨਾਂ ਨੂੰ ਸਬਕ ਸਿਖਾ ਦਿੱਤਾ ਗੁਜਰਾਤ 'ਚ, ਔਰ ਨਰਿੰਦਰ ਮੋਦੀ ਦਾ ਚੀਫ ਮਿਨਿਸਟਰੀ ਤੋਂ ਪ੍ਰਾਈਮ ਮਿਨਿਸਟਰੀ ਤੱਕ ਦੇ ਸਫ਼ਰ ਦਾ ਆਧਾਰ ਹੀ ਇਹ।
ਜੀ
ਪਰ ਹੁਣ ਉਹ ਪਬਲਿਕਲੀ ਬਾਕੀਆਂ ਨੂੰ ਵੀ ਥ੍ਰੈਟ ਦੇਣ ਲੱਗ ਗਏ ਨੇ ਔਰ ਉਹਨੂੰ ਓਨ ਵੀ ਕਰਨ ਲੱਗ ਗਏ ਹੈ ਕਿ ਵੀ ਅਸੀਂ ਇਹ ਕੀਤਾ। ਔਰ ਇਹਦੀ ਇੱਕ ਪਹਿਲੀ ਮਾਰਚ ਨੂੰ ਇੱਕ ਫੰਕਸ਼ਨ ਜਿਹੜਾ ਹੈ ਉਜੈਨ, ਮੱਧ ਪ੍ਰਦੇਸ਼ ਦੇ ਵਿੱਚ RSS ਦੀ ਸਰਪ੍ਰਸਤੀ 'ਚ ਹੋਇਆ, ਜਿਹਦੇ 'ਚ ਉਹਨਾਂ ਦੇ ਉਸ ਸਟੇਟ ਦੇ ਸਹਿ ਪ੍ਰਚਾਰਕ ਜਿਹੜਾ ਹੈ ਕੁੰਦਨ ਚੰਦਰਾਵਤ, ਉਹਨੇ ਐਡਰੈਸ ਕੀਤਾ। ਉਹਨੇ ਜੋ ਕਿਹਾ, ਮੈਂ ਜੋ ਮੀਡੀਆ 'ਚ ਉਹੀ ਪੜਾਂਗਾ ਤਾਂ ਕਿ ਇਹ ਨਾ ਲੱਗੇ ਕਿ ਵੀ ਅਸੀਂ ਉਹਨੂੰ ਕੋਈ ਐਕਸਟਰਾ ਟਵਿਸਟ ਦੇ ਰਹੇ ਹਾਂ।
ਜੀ
ਔਰ ਇਹਦਾ ਹੈਡਲਾਈਨ ਹੈ ਖਬਰ ਦਾ ਖਬਰ ਦੀ, "R S S leader boasts of killing two thousand Muslims in Gujarat, wants Kerala C M beheaded." ਉਹਨੇ ਇਸ ਗੱਲ ਦਾ ਫਖਰ ਲਿਆ ਕਿ ਅਸੀਂ ਦੋ ਹਜ਼ਾਰ ਮੁਸਲਮਾਨ ਗੁਜਰਾਤ ਚ ਮਾਰੇ। ਨਾਲ ਹੀ ਉਹਨੇ ਇਹ ਕਿਹਾ ਕਿ ਜਿਹੜਾ ਕੇਰਲਾ ਦੇ ਚੀਫ ਮਿਨਿਸਟਰ ਦਾ ਸਿਰ ਵੱਢ ਕੇ ਲਿਆਏਗਾ, ਉਹਨੂੰ ਜਿਹੜਾ ਹੈ ਇਨਾਮ ਦਿੱਤਾ ਜਾਏਗਾ। ਔਰ ਖਬਰ ਦੇ ਵੇਰਵੇ 'ਚ ਹੈ, ਉਹਨੇ ਕਿਹਾ, ਔਰ ਇਹਦੀ ਸ਼ੁਰੂਆਤ ਹੈ, "Though Sangh leaders justify the mass killings of Muslims in private, this is perhaps the first time someone from the R S S has openly boasted about the massacre and held it out as something Hindu society should take pride in." ਉਹਨੇ ਕਿਹਾ ਜੀ ਕਿ ਹਿੰਦੂਆਂ ਦੇ ਸਮਾਜ ਨੂੰ ਇਸ ਗੱਲ ਤੇ ਫਖਰ ਹੋਣਾ ਚਾਹੀਦਾ।
ਜੀ।
Uh, New Delhi, an inflammatory speech by a leader of the R S S in which he boasts of how Hindu society killed two thousand Muslims in Gujarat to avenge the death of fifty-six Hindus in Godhra Has reignited public memories of the two thousand two massacres in which Narendra Modi, who was chief minister of the state at that time, is accused of complicity. ਉਹਨੇ ਕਿਹਾ ਜੋ ਉਹਦੇ ਬਿਆਨ ਨੇ, ਉਹ ਦੋ ਹਜ਼ਾਰ ਦੋ ਦੇ ਜਿਹੜੇ ਜ਼ਖਮ ਨੇ, ਉਹ ਉਹਨਾਂ ਯਾਦਾਂ ਨੂੰ ਮੁੜ ਸੁਰਜੀਤ ਕਰ ਦਿੱਤੇ ਕਿ ਜਿਹਦੇ ਚ ਇਸ ਸਪੀਚ ਕੇ speaking at an event backed by Rashtriya Swayam Sevak Sangh in Ujjain, Madhya Pradesh on March first, R S S Mahanagar Pramukh Kundan Chandrawat also said he was ready to give one crore rupees to anyone who killed Kerala Chief Minister Pinarayi Vijayan.
ਜੀ
In the video clip above, he says, Hindi ਦੇ ਵਿੱਚ ਉਹਨੇ ਕਿਹਾ ਕਿ ਵੀ ਜਿਹੜਾ ਕੇਰਲਾ ਦੇ ਚੀਫ ਮਿਨਿਸਟਰ, ਜਿਹਦਾ ਨਾਮ ਪਿਨਾਰੀ ਵਿਜਯਨ ਹੈ, ਉਹਦਾ ਸਿਰ ਵੱਢ ਕੇ ਲਿਆਏਗਾ, ਉਹਨੂੰ ਉਹ ਇੱਕ ਕਰੋੜ ਇਨਾਮ ਦੇਗਾ। That guilty person, that traitor, does he think Hindus don't have the pride of Shivaji in their blood? ਇਹ ਹੁਣ ਕੇਰਲਾ ਦੇ ਚੀਫ ਮਿਨਿਸਟਰ ਨੂੰ ਕਹਿ ਰਿਹਾ ਕਿ ਕੀ ਉਹ ਗੁਨਾਹਗਾਰ ਆਦਮੀ, ਗੱਦਾਰ, ਉਹਨੂੰ ਇਹ ਪਤਾ ਨਹੀਂ ਹੈ ਕਿ ਇਸ ਹਿੰਦੂਆਂ ਦੇ ਦੀਆਂ ਰਗਾਂ ਦੇ ਵਿੱਚ ਸ਼ਿਵਾਜੀ ਦਾ ਖੂਨ ਹੈ?
ਜੀ
That Hindus don't have that kind of passion in their blood, ਕਿ ਹਿੰਦੂਆਂ ਦੇ ਵਿੱਚ ਕੋਈ ਜਨੂਨ ਨਹੀਂ ਹੈ ਉਸ ਕਿਸਮ ਦਾ। Doctor Kundan Chandrawat am declaring, ਹੁਣ ਇਹ ਡਾਕਟਰ ਵੀ ਹੈ, ਉਹਨੇ ਕਿਹਾ ਕਿ ਮੈਂ ਇਹ ਡਿਕਲੇਅਰ ਕਰ ਰਿਹਾ ਫਰੋਮ this platform, ਇਸ ਸਟੇਜ ਤੋਂ, I have enough wealth, ਮੇਰੇ ਕੋਲ ਬਹੁਤ ਪੈਸਾ ਹੈ, so I am being bold in saying this, ਮੈਂ ਇਹ ਮਜ਼ਬੂਤੀ ਨਾਲ ਕਹਿ ਰਿਹਾ, I have a house worth one crore, ਮੇਰੇ ਕੋਲ ਇੱਕ ਕਰੋੜ ਦਾ ਘਰ ਹੈ। Cut off the head of Kerala Chief Minister Vijayan and bring to me, ਕਿ ਉਹਦਾ ਸਿਰ ਲਾਹ ਦਿਓ ਔਰ ਮੇਰੇ ਕੋਲ ਲਿਆਓ, and I'll hand over my house, ਮੈਂ ਆਪਣਾ ਘਰ ਦੇ ਦਿਆਂਗਾ, and my wealth, ਆਪਣੀ ਦੌਲਤ ਦੇ ਦਿਆਂਗਾ। Such traitors have no right to live in this country. Such traitors have no right to murder democracy. ਹੁਣ ਇਹ ਇਹ ਆਪ ਡੈਮੋਕ੍ਰੇਸੀ ਦਾ ਰਾਖਾ ਬਣਿਆ। ਉਹਨੇ ਕਿਹਾ ਜੀ ਇਹਨਾਂ ਇਸ ਕਿਸਮ ਦੇ ਗਦਾਰਾਂ ਨੂੰ ਜੀਣ ਦਾ ਕੋਈ ਹੱਕ ਨਹੀਂ।
ਜੀ
Have you forgotten Godhra? ਹੁਣ ਆਪਣੀ ਸਪੀਚ ਜਾਰੀ ਕਰਾ, ਕੀ ਤੁਹਾਨੂੰ ਗੋਧਰਾ ਭੁੱਲ ਗਿਆ? You killed fifty-six and we sent two thousand to the graveyard. ਤੁਸੀਂ ਛਪੰਜਾ ਹਿੰਦੂ ਮਾਰੇ, ਅਸੀਂ ਦੋ ਹਜ਼ਾਰ ਜਿਹੜੇ ਨੇ ਉਹ ਕਬਰਸਤਾਨ ਨੂੰ ਤੋਰ ਦਿੱਤੇ। ਫਿਰ ਉਹਨੇ ਜਿਹੜਾ ਹੈ ਉਹ ਆਪਣਾ ਹੱਥ ਨਾਲ ਇਸ਼ਾਰਾ ਕੀਤਾ ਜਿਵੇਂ ਕਿ ਸਿਰ ਲਾਹਿਆ ਜਾਂਦਾ ਹੈ, ਔਰ ਜਿਹੜੀ ਆਡੀਅੰਸ ਸੀ ਉਹਨਾਂ ਨੇ ਬੜੀਆਂ ਤਾੜੀਆਂ ਮਾਰੀਆਂ। We shoved underground, ਫਿਰ ਉਹਨੇ ਹੱਥ ਨਾਲ ਇਸ਼ਾਰਾ ਕੀਤਾ, the same Hindu community, ਅਸੀਂ, ਉਹਨੇ ਮਾੜੇ ਸ਼ਬਦ ਕਿਹਾ ਕਿ ਵੀ ਅਸੀਂ ਇਹ ਕੀਤਾ। You have killed three hundred pracharak and activist. ਇਹ ਹੁਣ ਕੇਰਲਾ ਨੂੰ ਕਹਿ ਰਿਹਾ ਵੀ ਤੁਸੀਂ ਤਿੰਨ ਸੌ ਸਾਡੇ ਪ੍ਰਚਾਰਕ ਜੋ ਐਵੇਂ ਝੂਠੀਆਂ। We we will present Bharat Mata with a garland of three hundred thousand skulls in return. ਅਸੀਂ ਭਾਰਤ ਮਾਤਾ ਦੇ ਸਾਹਮਣੇ ਤਿੰਨ ਲੱਖ ਖੋਪੜੀਆਂ ਜਿਹੜੀਆਂ ਨੇ ਉਹ ਪੇਸ਼ ਕਰਾਂਗੇ ਤੁਹਾਡੀਆਂ, ਤੁਹਾਨੂੰ ਮਾਰ ਕੇ, ਕਿ ਅਸੀਂ ਤਿੰਨ ਲੱਖ ਤੁਹਾਡੇ ਮਾਰਾਂਗੇ।
ਜੀ
Leftist beware. ਇਹ ਹੁਣ ਕਿਉਂਕਿ ਕੇਰਲਾ ਦੇ ਵਿੱਚ ਖੱਬੇ ਪੱਖੀ ਨੇ, ਉਹਨਾਂ ਨੂੰ ਕਹਿ ਰਿਹਾ ਵੀ ਅਸੀਂ ਤੁਹਾਡੇ ਤਿੰਨ ਲੱਖ ਬੰਦੇ ਮਾਰ ਕੇ ਉਹਨਾਂ ਦੀਆਂ ਖੋਪੜੀਆਂ ਭਾਰਤ ਮਾਤਾ ਨੂੰ ਜਿਹੜਾ ਅਮਰਪਣ ਸਮਰਪਣ ਕਰਾਂਗੇ। The event where Chandrawat spoke was organized by local group known as Jan Adhikar Samiti to draw attention to R S S accusation that the Communist Party of India and the left front government in Kerala have been killing its cadres in the state. ਔਰ ਇਸ ਤੋਂ ਬਾਅਦ ਇਹ ਲੰਬੀ ਚੌੜੀ ਖਬਰ ਹੈ ਔਰ ਉਹਨਾਂ ਨੇ ਕਿਹਾ ਕਿ ਵੀ ਮੈਂ ਆਪਣਾ ਪਰਸਨਲ ਵਿਊ ਹੈ, he told A N I, I I gave an explosive statement just like Bhagat Singh used bomb on British. They must know how Hindus are not sleeping. ਹੁਣ ਇਸ ਸਾਰੇ ਨੂੰ ਜਿਹੜਾ ਇਹ ਲੋਕਤੰਤਰ ਦੀ ਰਾਖੀ ਲਈ ਕਹਿ ਰਹੇ ਨੇ ਔਰ ਇਹ ਸਿਰ ਲਾਹੁਣ ਦੀਆਂ ਗੱਲਾਂ ਔਰ ਮਾਰਨ ਦੀਆਂ, ਜੋ ਕੁਝ ਉਹਨਾਂ ਨੇ ਨਵੰਬਰ 'ਚ ਸਿੱਖਾਂ ਨਾਲ ਕੀਤਾ, ਗੁਜਰਾਤ 'ਚ ਕੀਤਾ।
ਜੀ।
ਈਵਨ ਰਾਮਦੇਵ ਪਿਛਲੇ ਸਾਲ ਇਹਨੇ ਜਿਹੜੀ ਆ ਉੱਥੇ ਸਦਭਾਵਨਾ ਸੰਮੇਲਨ ਕੀਤਾ ਰੋਹਤਕ 'ਚ ਔਰ ਉਹਦੇ 'ਚ ਉਹਨੇ ਇਸ ਕਿਸਮ ਦੀ ਬਿਆਨਬਾਜ਼ੀ ਕੀਤੀ ਸੀ, ਜਿਸ ਦੇ ਉੱਤੇ ਜਿਹੜਾ ਉੱਥੋਂ ਦਾ ਹੋਮ ਅਫੇਅਰ ਜਿਹੜਾ ਇੱਕ ਹਰਿਆਣੇ ਦਾ ਮਿਨਿਸਟਰ ਰਿਹਾ, ਮਿਨਿਸਟਰ ਆਫ ਸਟੇਟ ਕਾਂਗਰਸ ਦਾ, ਸੁਭਾਸ਼ ਬੱਤਰਾ, ਉਹਨੇ ਉਹਦੇ ਉੱਤੇ ਐਫ ਆਈ ਆਰ ਕੀਤੀ ਜਿਹੜੀ ਉਹਦੀ ਸਟੇਟਮੈਂਟ ਸੀ ਰਾਮਦੇਵ ਦੀ। ਔਰ ਉਹਨਾਂ ਨੇ ਅੱਜ ਹੀ ਇਹ ਵੀ ਖਬਰ ਸਾਈਡ ਬਾਈ ਸਾਈਡ ਸੀ ਕਿ "Beheading barb, Rohtak court summons Ramdev", ਕਿ ਵੀ ਉਹਨੂੰ ਸਮਨ ਕੀਤਾ ਰਾਮਦੇਵ ਨੂੰ। ਰਾਮਦੇਵ ਨੂੰ ਕੀ ਉਹਨੇ ਕਿਹਾ? "He will have to appear before the court and apply for bail." ਇਹ ਉਹਨੇ ਚੁੱਗ ਨੇ ਕਿਹਾ।
ਜੀ।
ਔਰ ਉਹਦੇ ਜਿਹੜੀ ਉਹਦੀ ਸੀ ਰਾਮਦੇਵ ਦੀ ਸਟੇਟਮੈਂਟ ਪਿਛਲੇ ਸਾਲ, ਉਹਨੇ ਕਿਹਾ ਸੀ, "Supporting the chanting of Bharat Mata Ki Jai during R S S backed Sadbhavna Sammelan organized here on April third, two thousand sixteen." ਤਿੰਨ ਅਪ੍ਰੈਲ ਦੋ ਹਜ਼ਾਰ ਸੋਲਾਂ ਨੂੰ ਸਦਭਾਵਨਾ ਦਿਵਸ ਰੋਹਤਕ 'ਚ ਭਾਰਤ ਮਾਤਾ ਕੀ ਜੈ ਦੇ ਸਪੋਰਟ ਦੇ ਵਿੱਚ ਰਾਮਦੇਵ ਨੇ ਕਿਹਾ, Ramdev had maintained that thousands of head would have been cut on opposing the chanter, chant, chant, chanting of Bharat Mata Ki Jai, ਕਿ ਅਸੀਂ ਜਿਹੜੇ ਵਿਰੋਧ ਕਰਦੇ ਨੇ, ਭਾਰਤ ਮਾਤਾ ਕੀ ਜੈ ਨਹੀਂ ਕਹਿੰਦੇ, ਅਸੀਂ ਹਜ਼ਾਰਾਂ ਸਿਰ ਜਿਹੜੇ ਨੇ ਉਹ ਹੁਣ ਤੱਕ ਲਾਹ ਦੇਣੇ ਸੀ, but we respect the country's constitution and law of the, ਪਰ ਅਸੀਂ ਅਜੇ ਉਡੀਕ ਰਹੇ ਹਾਂ ਕਿਉਂਕਿ ਅਸੀਂ ਦੇਸ਼ ਦੇ ਕਾਨੂੰਨ ਦੇ ਖਿਲਾਫ ਨਹੀਂ ਜਾਣਾ ਚਾਹੁੰਦੇ, ਪਰ ਜਿਹੜਾ ਭਾਰਤ ਮਾਤਾ ਕੀ ਜੈ ਨਹੀਂ ਕਹੇਗਾ, ਅਸੀਂ ਹਜ਼ਾਰਾਂ ਸਿਰ ਜਿਹੜੇ ਹੈ ਉਹ ਲਾਹ ਦੇਵਾਂਗੇ।
ਜੀ।
ਜਿਹੜੀ ਗੱਲ ਉਹ ਮੱਧ ਪ੍ਰਦੇਸ਼ ਦੇ ਵਿੱਚ ਕਹਿ ਰਿਹਾ ਕਿ ਅਸੀਂ ਤਿੰਨ ਲੱਖ ਜਿਹੜੀਆਂ ਖੋਪੜੀਆਂ ਨੇ ਸਿਰ ਲਾਹ ਕੇ ਉਹ ਭਾਰਤ ਮਾਤਾ ਦੇ ਸਮਰਪਿਤ ਕਰਾਂਗੇ। ਸੋ ਹੁਣ ਜਿਹੜੇ ਸਾਡੇ ਸਿੱਖ ਭਰਾਵਾਂ ਭੈਣਾਂ ਨੂੰ ਸਮਝ ਨਹੀਂ ਆਉਂਦਾ ਵੀ Khalistan ਕਿਉਂ ਚਾਹੀਦਾ ਤੇ ਕਿਸ ਸਿਸਟਮ ਦੇ ਨਾਲ ਸਾਡਾ ਵਾਹ ਹੈ, ਉਹਨਾਂ ਨੂੰ ਕਿਹੜੀ ਜਸਟੀਫਿਕੇਸ਼ਨ ਜਾਂ ਕਿਹੜੀਆਂ ਹੋਰ ਦਲੀਲਾਂ ਜਾਂ ਕਿਹੜੀ ਹੋਰ ਗੱਲ ਜਿਹੜੀ ਆ ਉਹਨਾਂ ਦੇ ਖਾਨੇ 'ਚ ਗੱਲ ਪਾ ਸਕਦੀ ਹੈ ਕਿ ਉੱਥੇ ਜਿਵੇਂ ਇਹਨਾਂ ਨੇ ਬੁੱਧ ਧਰਮ ਦਾ ਸਫਾਇਆ ਕੀਤਾ ਹੈ, ਬੜਾ ਕਲੀਅਰਲੀ ਬੁੱਧ ਦਾ ਵੀ ਸ਼ਾਸਤਰ ਤੇ ਸ਼ਸਤਰ ਦੋਨਾਂ ਦੇ ਨਾਲ ਕਲੀਨ ਕਰ ਦਿੱਤਾ ਉੱਥੋਂ।
ਜੀ।
ਔਰ ਸ਼ਮਾਏ ਗਾਫਲ ਸ਼ਮਾਏ ਗੌਤਮ ਜਲ ਰਹੀ ਹੈ ਮਹਿਫਿਲ ਅਗਿਆਰ ਮੇ। ਗੈਰਾਂ ਦੇ ਮੁਲਕਾਂ, ਚੀਨ, ਥਾਈਲੈਂਡ, ਵੀਅਤਨਾਮ, ਕੋਰੀਆ, ਦੂਸਰੇ ਮੁਲਕਾਂ ਦੇ ਵਿੱਚ ਬੁੱਧ ਧਰਮ ਹੈ, ਉੱਥੋਂ ਮਿਟਾ ਦਿੱਤਾ ਔਰ ਸਾਡਾ ਹਸ਼ਰ ਵੀ ਉਹੀ ਹੋਣ ਜਾ ਰਿਹਾ ਜੇ ਸਾਨੂੰ ਇਸ ਗੱਲ ਦੀ ਸਮਝ ਨਾ ਆਈ।
ਜੀ ਡਾਕਟਰ ਸਾਹਿਬ, ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.